ਟੋਹਾ ਨਵਾਂ ਪੱਟਿਆ ਸੀਗਾ ਤੇ ਇਹਦੇ 'ਚ ਪਾਣੀ ਤੁਸੀਂ ਦੇਖ ਸਕਦੇ ਹੋ।
ਉਹ ਕਹੀ ਨਾ ਮਾਰੀ ਮੇਰੇ।
ਕਣਕ
ਥੱਲੇ ਵਾਲਾ ਪਾਣੀ ਬਾਹਰ ਆਇਆ ਫਿਰਦਾ ਨਾ।
ਇਹ ਜਾਣਕਾਰੀ
imported ਵੀ ਹੈ ਜੀ, ਇਹ ਬਾਹਰੋਂ ਆਇਆ।
ਹਾਂਜੀ ਖਾਨ ਸਾਹਿਬ, ਆਫਰ ਬਹੁਤ ਤਗੜਾ ਬਾਈ ਨੇ ਕੰਧ ਵਰਗੀ ਕਣਕ ਖੜੀ ਹੈ ਸਾਡੀ।
ਠੀਕ। ਆਹ ਦੇਖੋ ਜਿਵੇਂ ਇੱਧਰ ਵੱਟਾਂ ਨਾਲ ਪਾਣੀ ਖੜਾ। ਲਓ ਵੀ ਦੋਸਤੋ, ਤੀਜੇ ਦਿਨ ਦੇ ਵਿੱਚ ਆਪਣਾ ਸੰਘਰਸ਼ ਪਹੁੰਚ ਚੁੱਕਿਆ ਹੈ ਪਾਣੀ ਦਾ ਲੈਵਲ ਡਾਊਨ ਕਰਨ ਵਾਸਤੇ। ਤੇ ਟੋਹੇ ਆਪਾਂ ਕੱਲ ਨਵੇਂ ਵੀ ਪੱਟੇ ਸੀਗੇ ਤੇ ਉਹਦਾ ਵੀ ਤੁਹਾਨੂੰ ਲੈਵਲ ਦਿਖਾਵਾਂਗੇ। ਤੇ ਇੱਧਰ ਪਾਣੀ ਤੁਸੀਂ ਦੇਖ ਸਕਦੇ ਹੋ, ਥੋੜਾ ਜਿਹਾ ਫਰਕ ਹੋਰ ਪਿਆ। ਇੱਧਰ ਹਰਮਨ ਸਿੰਘ ਛੱਡ ਕੇ ਸੋਲਰ ਮੋਟਰ ਆਏ ਨੂੰ ਆਏ ਆ ਤੇ ਮੋਢੇ ਤੇ ਕਹੀ ਰੱਖ ਲਈ ਤੇ ਕਰਦੇ ਆ ਆਪਾਂ ਟੋਕਾ ਬੰਦ ਹੁਣ। ਤੇ ਜੇਕਰ ਚੈਨਲ ਤੇ ਆਏ ਹੋ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ, ਤੇ ਜੁੜੇ ਰਹੋ ਬਲੌਗ ਦੇ ਨਾਲ, ਦਿਖਾਉਣੇ ਆ ਤੇ ਤੁਹਾਨੂੰ ਮਾਹੌਲ ਚਾਲ। ਤੇ ਧੁੱਪ ਹੁਣ ਨਿਕਲੀ ਹੈ, ਤੜਕੇ ਦੀ ਧੁੰਦ ਸੀਗੀ, ਲਗਭਗ ਕੋਈ ਡੇਢ ਕੁ ਵਜੇ ਦੇ ਏੜ ਮਾੜਾ ਸੂਰਜ ਚਮਕਿਆ ਤੇ ਛੱਡੀ ਸੋਲਰ ਮੋਟਰ। ਤੇ ਹੁਣ ਆਪਾਂ ਕਰਦੇ ਹਾਂ ਟੋਕਾਂ ਬੰਦ ਜਿਹੜੀਆਂ ਆਪਾਂ ਰਾਤ ਛੱਡੀਆਂ ਸੀਗੀਆਂ। ਵਾਹਣ ਵਾਲਾ ਪਾਣੀ ਨਿਕਲ ਜਾਂਦਾ ਜਿਹੜਾ ਵੱਟਾਂ ਦੇ ਨਾਲ ਖੜਿਆ ਹੁੰਦਾ। ਤੇ ਬਲੌਗ ਨਾਲ ਜੁੜੇ ਰਹੋ, ਦਿਖਾਉਣੇ ਫਿਰ ਇਸ ਨੂੰ। ਦੋਸਤੋ ਕਰਦੇ ਆਪਾਂ ਪਹਿਲੀ ਟੋਕ ਬੰਦ। ਆਓ ਦੋਸਤੋ ਟੋਕ ਬੰਦ ਤੇ ਚੱਲਦੇ ਹਾਂ ਅੱਗੇ। ਇੰਨਾ ਪਾਣੀ ਇੱਥੇ ਚੜਦਾ ਨਹੀਂ, ਢਾਲ ਆ ਪੂਰੀ ਥੱਲੇ ਨੂੰ। ਤੇ ਗਾਂਹ ਵਾਲੀਆਂ ਟੋਕਾਂ ਵੀ ਬੰਦ ਕਰ ਦਈਏ। ਤੇ ਸਭ ਤੋਂ ਪਹਿਲਾਂ ਆਪਾਂ ਲਾਉਣੇ ਆ ਗਾਂਹ ਵਾਲਾ ਢਾਲਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਮੈਂ ਤੁਹਾਨੂੰ ਪਿਛਲੇ ਬਲੌਗ ਦੱਸਿਆ ਸੀਗਾ ਕਿ ਰਾਤ ਨੂੰ ਆਪਾਂ ਢਾਲਾ ਕੱਢ ਦਿੰਨੇ ਆ, ਜਿਹੜਾ ਪਾਣੀ ਇਕੱਠਾ ਹੋਇਆ ਹੁੰਦਾ ਉਹ ਰਸਤੇ ਰਾਤ ਸਾਰੇ ਹੀ ਨਿਕਲ ਜਾਂਦਾ। ਆਹ ਦੇਖੋ ਜਿਵੇਂ ਇੱਧਰ ਵੱਟਾਂ ਨਾਲ ਪਾਣੀ ਖੜਾ। ਆਹ ਵੇਖੋ ਇੱਧਰ ਇਹ ਹਾਲ ਹੈ ਐਤਕੀ। ਐਤਕੀ ਮੀਂਹ ਕੁਝ ਜ਼ਿਆਦਾ ਹੀ ਪੈ ਗਿਆ, ਜਿਵੇਂ ਆਪਾਂ ਰਾਤ ਕੱਢ ਕੇ ਗਏ ਸੀ ਪਾਣੀ ਨਿਕਲ ਗਿਆ, ਹੁਣ ਦਿਨੇ ਦਿਨੇ ਫਿਰ ਇਕੱਠਾ ਹੋਈ ਜਾਊਗਾ। ਆਹ ਆਪਾਂ ਟੋਕ ਆ ਕੇ ਬੰਨ੍ਹਦੇ ਆ ਤੇ ਪਹਿਲਾਂ ਅਗਲਾ ਢੱਕਣ ਲਾਏ ਅੱਗੇ ਤੇ ਮਿਲਦੇ ਹਾਂ ਤੁਹਾਨੂੰ ਢੱਕਣ ਕੋਲ ਜਾ ਕੇ। ਢੱਕਣ ਆਪਣਾ ਉਧਰ ਦੇਖੋ ਪਾਣੀ ਆਉਣਾ, ਜਮਾਂ ਆਪਾਂ ਮੌਕੇ ਤੇ ਆਏ, ਪਾਣੀ ਆਉਣਾ ਹੋ ਗਿਆ ਸ਼ੁਰੂ। ਆਹ ਕਰੋ ਚੈੱਕ, ਆਹ ਦੇਖੋ ਐ ਪਾਣੀ ਨਿਕਲਦਾ। ਹੁਣ ਆਪਾਂ ਲਾਉਣਾ ਢਾਲਾ। ਢਾਲਾ ਲੱਗ ਗਿਆ ਤੇ ਮਾੜੀ ਲਾ ਦਈਏ ਨਾਲ ਮਿੱਟੀ।
ਚੱਕ, ਪਾਣੀ ਆਉਣਾ ਹੋ ਗਿਆ ਸ਼ੁਰੂ ਦੋਸਤੋ। ਤੇ ਜਿਹੜੀ ਆਪਾਂ ਟੋਕ ਰਹਿ ਗਈ ਵਿੱਚ ਬੰਦ ਕਰਨ ਵਾਲੀ, ਉਹ ਵੀ ਕਰਦੇ ਆਂ ਤੇ ਬਾਅਦ ਚ ਤੁਹਾਨੂੰ ਦਿਖਾਉਣੇ ਆ ਜੇ ਕੱਲ ਨਵੇਂ ਟੋਹੇ ਪੱਟੇ ਉਹਨਾਂ 'ਚ ਪਾਣੀ ਦਾ ਲੈਵਲ। ਤੇ ਇੱਧਰ ਲਓ ਵੀ ਦੋਸਤੋ, ਟੋਕਾਂ ਜਿਹੜੀਆਂ ਇੱਦੋਂ ਪਿੱਛੇ ਸੀ ਉਹ ਤਾਂ ਆਪਾਂ ਕਰਿਆ ਬੰਦ, ਤੇ ਇੱਧਰ ਚੱਲੀ ਜਾਂਦਾ ਆਪਣਾ ਪਾਣੀ ਜਿਹੜਾ ਕਿ ਇੰਜਨ ਛੱਡਿਆ ਹੋਇਆ ਆਪਾਂ। ਇੱਧਰ ਆਉਂਦੇ ਦੋ ਬੰਦੇ ਤੁਰੇ ਆਪਣੇ, ਹਰਮਨ ਤੇ ਸਹਿਜ। ਇੱਧਰ ਸੋਲਰ ਮੋਟਰ ਦਾ ਪਾਣੀ ਇੱਥੇ ਪਹੁੰਚਿਆ ਨਹੀਂ, ਤੇ ਆ ਜਿਹੜੀ ਆਪਾਂ ਕੱਲ ਖਾਲੀ ਪੱਟੀ ਸੀਗੀ ਉਹਦੇ ਹਰਮਨ ਸਿੰਘ ਦਾ ਪਾਣੀ ਕੱਢਣ ਵਾਸਤੇ, ਤੇ ਪਰ ਇਹ ਤਾਂ ਹੋਰ ਘਰਾਂ ਦਾ ਪਾਣੀ ਵੀ ਆ ਰਿਹਾ ਵਿੱਚ ਇਹਦੇ। ਆਹ ਦੇਖੋ ਦੋਸਤੋ, ਪਾਣੀ ਉਹਦਾ ਤੁਰਿਆ ਐ ਜਾਂਦਾ ਵਿੱਚ ਸਿਉਣਾ ਵਿੱਚ ਸਿੱਧਾ। ਤੇ ਹੁਣ ਪਿੱਛੋਂ ਦਬਾਅ ਗਿਆ ਵੱਧ ਪਾਣੀ ਦਾ, ਤੇ ਖਾਲੀ ਕੁਛ ਡੂੰਘੀ ਕਰਤੀ ਹੋਰ, ਤੇ ਪਾਣੀ ਉਹਦਾ ਭੱਜਿਆ ਉਧਰੋਂ। ਲਓ ਵੀ ਦੋਸਤੋ, ਖਾਲੀ ਗਾਂਹ ਪੱਟਣੀ ਸ਼ੁਰੂ ਕਰਤੀ ਐ ਤੇ ਲੱਗਿਆ ਪਿਆ ਬੰਦਾ ਖਾਲੀ ਪੱਟਣ ਗਾਂਹ ਵਾਲੀ।
ਕੋਈ ਨਾ, ਆਪਾਂ ਵੀ ਦੱਬ ਦਿਆ।
ਆਹ ਵੇਖ ਲਓ ਦੋਸਤੋ, ਪਾਣੀ ਭਰੀ ਖੜੀ ਹੈ ਕਣਕ ਸਾਰੀ। ਕਰੋ ਚੈੱਕ, ਤੁਹਾਨੂੰ ਮਿਲਾਉਂਦੇ ਆ ਕਿਹੜਾ ਬੰਦੇ ਨੇ ਜਿਹੜਾ ਖਾਲੀ ਪੱਟ ਰਿਹਾ। ਇੱਧਰ ਵੀ ਚੈੱਕ ਕਰੋ, ਪਾਣੀ ਖੜਾ ਕਣਕਾਂ ਦੇ ਵਿੱਚ, ਤੇ ਵਿੱਚ ਕਸਗੇ ਨਾਲ ਵਿੱਚ ਕਹੀ ਨਾ ਚੱਲਦਾ। ਆ ਉਧਰੋਂ ਆਪਾਂ ਹੁਣ ਮਾੜਾ ਬੰਨ ਲਾਇਆ ਜਾਂਦਾ ਮੂਹਰੇ, ਪਾਣੀ ਗਿਆ ਰੁਕ। ਮੈਂ ਕਿਹਾ ਦੁਬਾਰਾ ਵਿੱਚ ਨਾ ਪੈ ਜੇ ਫਿਰ। ਉਧਰ ਮੋਟਰ ਛੱਡਤੀ ਹੁਣ ਆਪਾਂ। ਇੱਧਰ ਲੱਗਿਆ ਪਿਆ ਬੰਦਾ ਖਾਲੀ ਪੱਟਣ। ਕਰੋ ਚੈੱਕ ਕਰਾਂ, ਮਾੜੇ ਹਾਲਾਤ ਕਣਕਾਂ ਦੇ ਆ। ਕਣਕ ਤੇ ਐਤਕੀ ਕਾਫੀ ਥਾਵਾਂ ਤੇ ਘੱਟ ਉੱਗਰੀ, ਤੋਂ ਬਾਅਦ ਛਿੱਟਾ ਦਿੱਤਾ ਸੀਗਾ, ਉੱਗਰਦਾ ਹੀ। ਇੱਧਰ ਆਪਣਾ ਨਿੰਮਾ ਸਿੰਘ ਲੱਗਿਆ ਖੜਾ ਖਾਲੀ ਪੱਟਣ ਵਾਸਤੇ, ਤੇ ਮਿਲਾਉਣੇ ਆ ਉਸ ਨਿੰਮਾ ਸਿੰਘ ਨਾਲ ਆਪਾਂ ਆਪਾਂ ਖਾਲੀ ਪੱਟਣ। ਦੱਸੋ ਨਿੰਮਾ ਸਿੰਘ ਜੀ, ਕੀ ਰਿਪੋਰਟ ਹੈ?
ਮੁੜ ਕੇ ਬਈ ਪਾਣੀ ਬਹੁਤ ਜ਼ਿਆਦਾ ਹੋ ਗਿਆ ਮੀਂਹ ਦਾ ਆਪਣੇ ਤੇ, ਪਾਣੀ ਖਾਲੀ ਪੱਟ ਰਹੇ ਆ।
ਠੀਕ ਹੈ, ਤੇ ਕਣਕਾਂ ਦੇ ਹਾਲਾਤ ਮਾੜੇ ਆ।
ਵੀ ਪਾਣੀ ਮੀਂਹ ਬਹੁਤ ਜ਼ਿਆਦਾ ਸੀਗਾ, ਪਾਣੀ ਬਹੁਤ ਜ਼ਿਆਦਾ ਸੀ।
ਆ ਨਿੰਮਾ ਸਿੰਘ ਇੱਧਰਲਾ ਪਾਣੀ ਕੱਢਣ ਵਾਸਤੇ ਖਾਲੀ ਪੱਟ ਰਿਹਾ। ਲਓ ਵੀ ਦੋਸਤੋ, ਉਧਰ ਵੀ ਕਹਿੰਦੇ ਆਪਣੇ ਬੰਦੇ ਲੱਗੇ ਪਏ ਖਾਲੀਆਂ ਪੱਟਣ ਪਾਣੀ ਕੱਢਣ ਵਾਸਤੇ। ਕਰੋ ਚੈੱਕ।
ਨਿੰਮੇ ਕੋਲ ਵੀ ਖਾਲੀ ਰਹਿ ਗਈ ਥੋੜੀ ਪੱਟਣ ਵਾਲੀ, ਤੇ ਇਸ ਤੋਂ ਬਾਅਦ ਵੀ ਇਹ ਵੀ ਭਾਖੜਾ ਦਾ ਪਾਣੀ ਛੱਡੂਗਾ ਇੱਧਰ ਨੂੰ। ਤੇ ਬੰਨ ਆਪਾਂ ਕਿਰਾ ਮਾਰੇ, ਪਾਣੀ ਚੈੱਕ ਕਰ ਲਓ ਤੁਸੀਂ ਬਸ।
ਵਾਹ, ਗੜ ਗੜ ਕੇ ਚੈੱਕ ਕਰ ਲਓ ਆਹ।
ਹਾਂ ਬੱਕਾ ਇਹ ਦੋਸਤ ਜਿਹੜੀ ਹਰਮਨ ਦੀ ਕਣਕ ਏ, ਮਹਿੰਗੇ ਬੀਜ ਹੈ ਤਾਂ ਹੀ ਅੜੀ ਖੜੀ ਹੈ।
ਕਿੱਥੋਂ ਆਏ ਯਾਰ ਮਨਾ?
ਇਹ ਮਾੜੇ ਦੱਸੋ ਜੀ ਜਾਣਕਾਰੀ।
imported ਵੀ ਹੈ ਜੀ, ਇਹ ਬਾਹਰੋਂ ਆਇਆ।
ਹਾਂਜੀ ਖਾਨ ਸਾਹਿਬ, ਕੀ ਹਾਲ ਹੈ ਜੀ?
ਠੀਕ ਹੈ, ਕੀ ਹਾਲ ਆ?
ਇਹਦਾ ਨੇਮ ਨਹੀਂ ਦੱਸ ਸਕਦੇ ਆਪਾਂ ਕੀ ਹੈ।
ਕਿਹੜੀ ਕੰਟਰੀ 'ਚ ਆਪਾਂ ਮੰਗਾਇਆ ਸੀ, ਇੰਪੋਰਟ ਕਰਾਇਆ ਸੀ ਜੀ?
ਠੀਕ ਹੋ ਜੀ? ਇਹ ਕੰਟਰੀ ਦਾ ਨੇਮ ਵੀ ਨਹੀਂ ਨਾ ਦੱਸ ਸਕਦੇ ਤੁਹਾਨੂੰ।
ਠੀਕ ਹੈ, ਸਪੈਸ਼ਲ ਬੀਜ ਹੈ ਕੋਈ
ਮ- ਮੰਗਾ ਸਕੋਗੇ ਨਾ ਫਿਰ।
ਇਹ ਸਪੈਸ਼ਲ ਰੱਖਿਆ ਕੋਈ ਸਰਪ੍ਰਾਈਜ਼ ਤੁਹਾਡੇ ਲਈ। ਇਹ ਜਿਹਦੇ ਵੱਢੀ ਆਪਾਂ ਉਹਦੇ ਤੁਹਾਨੂੰ ਬੀਜ ਦੇਵਾਂਗੇ, ਪਹੁੰਚੋ ਇੱਥੇ ਜ਼ਰੂਰ।
ਨਹੀਂ ਨਹੀਂ, ਬੀ ਤੁਹਾਨੂੰ ਸੇਮ ਦੇ ਵਾਹਣਾ ਵਾਸਤੇ ਬਹੁਤ ਬੈਟਰ ਹੈ ਕਣਕ।
ਹੂੰ ਹੂੰ ਜੇ ਕਿਸੇ ਵੀਰ ਨੇ ਬੀਜ ਲੈਣਾ ਹੋਵੇ ਕਣਕ ਦਾ।
ਮੇਰੇ ਨਾਲ ਕੰਟੈਕਟ ਕਰ ਲਓ, ਨੰਬਰ ਦੇ ਦੇ ਮੇਰਾ।
ਸੇਮ ਏਰੀਆ ਦੇ ਖਾਸ ਕਰ।
ਹੂੰ ਹਰਮਨ ਨੰਬਰ ਸਿੰਘ ਨੰਬਰ ਬੋਲੇ ਮਾੜਾ ਜਿਹਾ।
ਛਿਆਨਵੇਂ ਪੰਜ ਸੌ ਪੈਂਤੀ ਬਵੰਜਾ ਜ਼ੀਰੋ ਚੌਵੀ।
ਠੀਕ ਹੈ ਜੀ। ਇਹ ਹਾਂ ਇਹ ਬੀਜ ਹੈ ਮਹਿੰਗੇ ਹੈ, ਇਹ
ਬਸ ਬਾਈ ਨੇ
ਤੇ ਉਹ
ਤੁਹਾਨੂੰ ਸਹੀ ਰੇਟਾਂ 'ਤੇ ਦੇਵਾਂਗੇ, ਜਾਇਜ਼ ਜੇ, ਬਾਹਲਾ ਵੀ ਨਹੀਂ।
ਤੇ ਬਾਈ ਕੋਲੇ ਬਾਈ ਬਾਈ ਆਫਰ ਬਹੁਤ ਤਗੜਾ, ਬਾਈ ਨੇ ਆਖਣਾ ਕੰਧ ਵਰਗੀ ਕਣਕ ਖੜੀ ਹੈ ਸਾਡੀ।
ਹਾਂ, ਇੰਨੇ ਪਾਣੀ ਦੇ ਵਿੱਚ ਕੋਈ ਕਣਕਾਂ ਖੜਦੀਆਂ ਨਹੀਂ, ਹਾਲੇ ਝੋਨੇ ਵਾਲਾ ਹੋਇਆ ਪਿਆ ਕਹਿੰਦੇ। ਬਾਬਾ ਜੀ ਦੱਸੋ ਫਿਰ ਕਿੰਨੇ ਕੁ ਦਿਨਾਂ 'ਚ ਪਾਣੀ ਉਤਰ ਸਕਦਾ ਸੁਭਾਵਨਾ ਕੋਈ?
ਕੋਈ ਮੈਂ ਤੇ ਨਹੀਂ ਭਾਈ ਉੱਤਰ ਜੂਗਾ।
ਠੀਕ ਹੈ, ਪਾਣੀ ਜ਼ਿਆਦਾ ਹੋਇਆ ਫਿਰਦਾ ਨਾ ਕੋਈ।
ਪਾਣੀ ਬੜਾ
ਹੂੰ ਆਹ ਦੇਖੋ ਤੁਸੀਂ ਭਰੀਆਂ ਹੀ ਖੜੀਆਂ ਕਣਕ।
ਥੱਲੇ ਵਾਲਾ ਪਾਣੀ ਬਾਹਰ ਆਇਆ ਫਿਰਦਾ ਨਾ।
ਹੂੰ ਇਹ ਆਪਾਂ ਕੋਸ਼ਿਸ਼ ਕਰੀ ਜਾਂਦੇ ਦੋਸਤੋ, ਇੰਜਨ ਚਲਾਈ ਬੈਠੇ ਆ ਉਧਰ, ਸੋਲਰ ਮੋਟਰ ਵੀ ਹੁਣ ਆਪਾਂ ਚਲਾਤੀ ਹੈ।
ਹਾਂ ਹਾਂ, ਚੱਲਦੀ ਆ ਸੋਲਰ ਵੀ ਤੇ ਬੋਰ ਵੀ ਚੱਲੀ ਜਾਂਦਾ।
ਹੂੰ ਤੇ ਜਿਵੇਂ ਸੋਨਾ ਆਪਾਂ ਤੇ ਮੋਟਰਾਂ ਇੱਥੇ ਹੈਗੀਆਂ ਨੇੜੇ ਨੇੜੇ, ਉਹ ਚੱਲਣ ਤੇ ਕੁਛ ਛੇਤੀ।
ਹਾਂ ਹਾਂ, ਕੋਈ ਫਾਇਦਾ ਹੋ
ਆਪਣੀ ਆਹ ਦਾ ਨੰਬਰ ਲਿਖਵਾ ਦੇ।
ਫਿਰ ਕੋਈ ਨਾ ਕੋਈ ਫਾਇਦਾ ਹੋ ਸਕਦਾ
ਆ ਵੇ ਉਹ ਲੱਗ ਗਿਆ ਉੱਤੇ, ਲਿਖੀ ਚੱਲੀ ਜਿਹੜਾ ਕੋਈ ਲਿਖਣਾ ਹੈਗਾ।
ਹੂੰ
ਤੇ ਮੋਟਰਾਂ ਚੱਲਣ ਤਾਂ।
ਆਪਣੇ ਗਵਾਂਢੀਆਂ ਦੇ ਵਿੱਚ ਸਰੋਂ ਵੀ ਬੀਜੀ, ਜਿਹੜੀ ਸਰੋਂ ਦਾ ਬੀਜ ਵੀ ਮਹਿੰਗਾ ਜਿਹੜਾ ਵਿੱਚ ਅੜੀ ਖੜੀ, ਇੰਨੇ ਪਾਣੀ ਦੇ ਵਿੱਚ ਸਰੋਂ ਖੜਦੀ ਨਹੀਂ। ਆਹ ਦੇਖੋ ਦੋ ਦੋ ਪੱਤੇ ਸਰੋਂ ਦੇ ਪਾਣੀ ਦੇ ਵਿੱਚ ਹੈ ਤੇ ਪਾਣੀ ਕਰੋ ਚੈੱਕ, ਜਿਵੇਂ ਝੋਨੇ ਦੇ ਵਿੱਚ ਛੱਡਾਂ ਦਾ ਪਾਣੀ ਤਾਂ ਐ ਫਿਰਦਾ। ਤੀਜਾ ਦਿਨ ਆਪਣਾ ਸਟਾਰਟ ਹੈ, ਇੰਜਨ ਚੱਲੀ ਜਾਂਦਾ, ਸੋਲਰ ਵੀ ਚੱਲਦੀ ਨਾਲ ਲਾਈਟ, ਸੂਰਜ ਦੇਵਤਾ ਲੈ ਆਪਦੀ ਲਾਈਟ ਛੱਡਦੇ ਆ। ਨਹੀਂ ਆਉਂਦਾ ਇਧਰੋਂ ਪਟਾਂ ਦੇ ਨਾਲ ਦੀ ਖੇਡਦਾ ਐ ਨੂੰ।
ਝੋਨੇ ਨੂੰ ਲਾਇਆ ਹੋਇਆ ਸੀ ਐਕਸਪੀਰੀਅੰਸ ਸਾਡਾ ਹੋਣਾ।
ਲੋ ਇੱਧਰ ਪਾਣੀ ਥੱਲੇ ਕੱਢਤਾ, ਵਾਹ ਨੀਵਾਂ ਇੱਥੋਂ, ਫਿਰ ਉਧਰ ਦੀ ਖਾਲੀ ਪਾ ਕੇ ਪਰੇ
ਇੱਕ ਤਾਂ ਮੈਨੂੰ ਸਾਹਮਣੇ
ਕੱਢਤਾ ਤੇ ਇੱਧਰ ਪਲੇਟਾਂ ਹੋ ਗਈਆਂ ਗਰਮ ਤੇ ਚੱਲੀ ਜਾਂਦੀ ਮੋਟਰ। ਲੋ ਵੀ ਦੋਸਤੋ, ਜਿਹੜਾ ਆਪਾਂ ਕੁਝ ਦਿਨ ਪਹਿਲਾਂ ਇੱਥੇ ਟੋਹਾ ਪੱਟਿਆ ਸੀਗਾ ਤੇ ਇਹ ਕੋਲੇ ਇੱਥੇ ਮੋਟਰ ਲੱਗੀ ਵੀ ਸੋਲਰ ਵਾਲੀ, ਇਹ ਚ ਪਾਣੀ ਉਤਰ ਗਿਆ ਕੁਛ ਕੋਈ ਚਾਰ ਪੰਜ ਇੰਚ ਦੇ ਕਰੀਬ। ਤੇ ਹੁਣ ਜਿਹੜਾ ਆਪਾਂ ਨਵੇਂ ਟੋਹੇ ਪੱਟੇ ਆ ਉਹ ਤੁਹਾਨੂੰ ਦਿਖਾਉਣੇ ਆ। ਲੋ ਵੀ ਦੋਸਤੋ, ਕੱਲ ਆਪਾਂ ਟੋਹਾ ਨਵਾਂ ਪੱਟਿਆ ਸੀਗਾ ਤੇ ਇਹਦੇ 'ਚ ਪਾਣੀ ਤੁਸੀਂ ਦੇਖ ਸਕਦੇ ਹੋ ਉੱਤਰ ਸਕ ਉਤਰ ਗਿਆ।
ਉਹ ਕਹੀ ਨਾ ਮਾਰੀ ਮੇਰੇ।
ਆਪਾਂ ਸੋਚੇ ਤੁਹਾਨੂੰ ਚੈੱਕ ਕਰਾਉਣੇ ਆ।
ਕਿੰਨਾ ਫਰਕ ਪੈ ਗਿਆ ਫਿਰ ਪਹਿਲਾਂ ਨਾਲੋਂ?
ਲਗਭਗ ਕੋਈ ਪੰਜ ਇੰਚ ਦੇ ਕਰੀਬ ਇੱਥੇ ਉਤਰਿਆ ਪਾਣੀ। ਆਹ ਜਿਹੜਾ ਆਪਣਾ ਬੋਰ ਹੈ, ਉਹਦੇ ਪਾਇਆ ਆਪਾਂ ਨਾਲ ਫਿਲਟਰ ਟੀ, ਜਿਹਨੂੰ ਆਪਾਂ ਕਹਿੰਦੇ ਟੀ, ਤੇ ਉਹ ਇੱਥੇ ਨੇੜੇ ਆ ਤੇ ਉਹਦੇ ਨਾਲ ਪਾਣੀ ਇੱਥੇ ਜ਼ਿਆਦਾ ਉਤਰਿਆ। ਤੇ ਤੁਹਾਨੂੰ ਦਿਖਾਉਣੇ ਆ ਅੱਗੇ ਫਿਰ ਪਾਣੀ ਹੋਰ ਕਿੱਥੇ ਕਿੱਥੇ ਉਤਰਿਆ। ਲਓ ਵੀ ਦੋਸਤੋ, ਜਿਹੜਾ ਤੁਹਾਨੂੰ ਕੱਲ ਟੋਹਾ ਵਿਖਾਇਆ ਸੀ, ਅੱਜ ਉਹ ਫਿਰ ਦਿਖਾਉਣੇ ਤੁਹਾਨੂੰ। ਦੇਖੋ, ਕੱਲ ਵਾਲੇ ਬਲੌਗ 'ਚ ਟੋਹਾ ਇੱਥੇ ਤੱਕ ਭਰਿਆ ਹੋਇਆ ਸੀਗਾ। ਮੋਟਰ ਤੇ ਇੰਜਨ ਚਲਾਏ ਨਾਲ ਫਰਕ ਤਾਂ ਪਿਆ ਹੈ, ਪਰ ਫਰਕ ਪਿਆ ਥੋੜਾ, ਮਤਲਬ ਇੰਨਾ ਕੁ ਪਾਣੀ ਉਤਰਿਆ। ਇਸ ਹਿਸਾਬ ਨਾਲ ਕਈ ਦਿਨ ਆਪਾਂ ਨੂੰ, ਮਤਲਬ ਕੋਈ ਦਸ ਪੰਦਰਾਂ ਦਿਨ ਫੀਡਰ ਚੱਲੂਗਾ ਤਾਂ ਪਾਣੀ ਦਾ ਲੈਵਲ ਡਾਊਨ ਜਾਊਗਾ। ਤੇ ਜਿਹੜਾ ਆਪਾਂ ਇੱਧਰ ਟੋਹਾ ਪੱਟਾ ਸੀ ਕੱਲ, ਆਹ ਚੈੱਕ ਕਰੋ ਇੱਥੇ ਤੁਸੀਂ, ਇਹਦਾ ਪਾਣੀ ਤਾਂ ਜਮਾਂ ਬਾਹਰ ਹੀ ਹੈ। ਨਾ ਕਰਿਓ ਚੈੱਕ ਫਿਰ ਇੱਧਰ ਆਪਾਂ ਛੱਡਦੇ ਹਾਂ ਇੱਕ ਮਿੰਟ। ਆਹੋ, ਪਾਣੀ ਟੋਏ 'ਚ ਜ਼ਿਆਦਾ ਤੇ ਪਰੇ ਨਿਕਲਣ ਲੱਗ ਪਿਆ। ਤੇ ਇੱਥੇ ਆਪਾਂ ਕਰਦੇ ਹਾਂ ਬਲੌਗ the and ਦੋਸਤੋ, ਤੇ ਮਿਲਦੇ ਹਾਂ ਕੱਲ ਵਾਲੇ ਬਲੌਗ 'ਚ ਦਿਨ ਚੌਥੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।